ਇੱਕ ਮਾਂ ਪਿਓ ਹੀ ਹੁੰਦਾ ਹੈ ਕਿ ਜਿਹੜਾ ਆਪਣੇ ਬੱਚਿਆਂ ਦੀਆਂ ਬੁਲੰਦੀਆਂ ਨੂੰ ਵੇਖਣਾ ਚਾਹੁੰਦੇ ਨੇ, ਕਾਮਨਾਵਾਂ ਕਰਦੇ ਨੇ, ਪਰਮੇਸ਼ਰ ਦੇ ਅਗਾੜੀ ਦੁਆਵਾਂ ਕਰਦੇ ਨੇ। ਪਰ ਸੰਸਾਰ ਉਤੋਂ ਉਤੋਂ ਦੁਆਵਾਂ ਜ਼ਰੂਰ ਦੇ ਸਕਦਾ ਹੈ, ਪਰ ਦਿਲੋਂ ਦੁਆ ਨਹੀਂ ਉਹਨਾਂ ਦੇ ਨਿਕਲਦੀ ਕਿ ਇਹਨਾਂ ਦਾ ਕੁਝ ਬਣ ਜਾਵੇ। ਇੱਕ ਮਾਂ ਪਿਓ ਹੀ ਹੁੰਦਾ ਹੈ ਜਿਹੜਾ ਦੁਆ ਦਿਲ ਤੋਂ ਦੁਆ ਕਰਦਾ ਹੈ। ਤੇ ਸਾਡਾ ਮਾਤ ਪਿਤਾ ਹਰ ਰਾਇਆ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਕਲਗੀਧਰ ਪਾਤਸ਼ਾਹ ਹੈ ਮਹਾਰਾਜ, ਜਿਹੜਾ ਹਮੇਸ਼ਾ ਹੀ ਸਾਡਾ ਭਲਾ ਉਹਨਾਂ ਨੇ ਲੋਚਿਆ ਹੈ, ਜਾਣਿਆ ਹੈ ਤੇ ਕਹਿਆ ਹੈ, ਜਿਨ੍ਹਾਂ ਨੇ ਸਾਡੇ ਤੋਂ ਸਰਬੰਸ ਵੀ ਲੁਟਾਇਆ, ਦਾਨ ਕੀਤਾ ਹੈ, ਵਾਰਿਆ ਹੈ। ਤੇ ਮਹਾਰਾਜ ਮੈਂ ਅਣਜਾਣ ਹਾਂ, ਮੈਨੂੰ ਤਰਨਾ ਨਹੀਂ ਆਉਂਦਾ, ਮੈਂ ਤਰਾਂ ਕਿੱਦਾਂ, ਮੈਂ ਸੰਸਾਰ ਤੋਂ ਪਾਰ ਕਿੱਦਾਂ ਹੋਵਾਂ? ਮੈਂ ਅਜਾਨ ਜਨ ਤਰਬੇ ਨਾ ਜਾਣੋ, ਬਾਪ ਬੀਠਲਾ ਬਾਂਹ ਦੇ, ਮੈਨੂੰ ਆਪਣੀ ਬਾਂਹ ਦੇ ਤੇ ਮੈਂ ਤੇਰੀ ਬਾਂਹ ਫੜ ਕੇ ਤੇ ਪਾਰ ਹੋ ਜਾ। ਬਾਂਹ ਕਿਰਪਾ, ਸੰਗਤ, ਨਾਮ, ਸਿਮਰਨ, ਇਹ ਮਾਲਕ ਦੀ ਬਾਂਹ ਹੈ। ਹੁਣ ਅਸੀਂ ਇਹ ਸੋਚੀ ਜਾਈਏ ਕਿ ਰੱਬ ਦੀ ਬਾਂਹ ਕਦੋਂ ਸਾਡੇ ਅਗਾੜੀ ਆਵੇਗੀ, ਕਦੋਂ ਰੱਬ ਹੱਥ ਫੜਾਊਗਾ ਤੇ ਅਸੀਂ ਉਹਦਾ ਹੱਥ ਫੜਾਂਗੇ ਤੇ ਪਾਰ ਹੋ ਜਾਵਾਂਗੇ। ਇੱਕ ਹੁੰਦਾ ਹੈ ਨਿਰਗੁਣ ਰੂਪ, ਇੱਕ ਹੁੰਦਾ ਹੈ ਸਰਗੁਣ ਸਰੂਪ। ਨਿਰਗੁਣ ਉਹ ਹੈ ਜਿਹੜਾ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਪ੍ਰਮਾਤਮਾ ਸਾਡੇ ਅੰਗ ਸੰਗ ਹੈ। ਸਰਗੁਣ ਸਰੂਪ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। 10 ਗੁਰੂ ਸਾਹਿਬਾਨ ਆਏ ਸਰੀਰ ਦੇ ਵਿੱਚ, ਉਹ ਸਰਗੁਣ ਸਰੂਪ ਹੈ। ਤੇ ਮਾਲਕਾ ਮੈਨੂੰ ਆਪਣੀ ਕਿਰਪਾ ਰੂਪੀ ਇਹ ਬਾਂਹ ਹੀ ਤਾਂ ਹੈ। ਜਦੋਂ ਅਸੀਂ ਗੁਰੂ ਘਰ ਦੇ ਵਿੱਚ ਚੱਲ ਕੇ ਆਉਂਦੇ ਹਾਂ, ਸਤ ਸੰਗਤ ਕਰਦੇ ਹਾਂ, ਗੁਰੂ ਦੇ ਦਰਸ਼ਨ ਕਰਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਇਹ ਮਾਲਕ ਦੀ ਬਾਂਹ ਹੈ। ਤੇ ਜੋ ਇਹਦੇ ਵਿੱਚ ਉਪਦੇਸ਼ ਦਿੱਤਾ ਜਾਊਗਾ, ਜੋ ਸਿੱਖਿਆ ਦਿੱਤੀ ਜਾਊਗੀ, ਜੇ ਤੇ ਅਸੀਂ ਉਹ ਗ੍ਰਹਿਣ ਕਰ ਲਈ, ਉਹ ਫੜ ਲਈ, ਤੇ ਉਹ ਮਾਲਕ ਦੀ ਬਾਂਹ ਹੈ। ਤੇ ਜੇ ਅਸੀਂ ਗੱਲ ਨਹੀਂ ਮੰਨੀ, ਇਹਦਾ ਮਤਲਬ ਅਸੀਂ ਬਾਂਹ ਨਹੀਂ ਫੜਨੀ। ਇਸ ਰੱਬ ਨੇ ਤੇ ਫੜਾਉਣ ਦਾ ਯਤਨ ਕਰਦਾ ਹੈ। ਪਰਮੇਸ਼ਰ ਤਾਂ ਸੋਝੀ ਵਾਰ-ਵਾਰ ਦਿੰਦਾ ਹੈ, ਪਰ ਬੰਦਾ ਨਹੀਂ ਸਮਝਦਾ ਹੈ।